ਸੋਈ ਪ੍ਰਭ ਜਾਣੈ ਜਿਸਨੂੰ ਦੇ ਸੋ ਪਾਏ। ਵਸਤ ਅਨੂਪਾਤ ਅਗਮ ਗੋਚਰ ਗੁਰ ਪੂਰਾ ਲਖ ਲਖਾਏ। ਜਿਨੇ ਚਾਖੀ ਸੋਈ ਜਾਣੈ ਗੂੰਗੇ ਕੀ ਮਠਿਆਈ। ਰਤਨ ਲੁਕਾਇਆ ਲੁਕੇ ਨਾਹੀ ਜੇ ਕੋ ਰਖੇ ਲੁਕਾਈ। ਸਭ ਕੀ ਤੇਰਾ ਤੂੰ ਅੰਤਰਜਾਮੀ ਤੂੰ ਸਭਨਾ ਕਾ ਪ੍ਰਭ ਸੋਈ। ਜਿਸਨੂੰ ਦਾਤ ਕਰੇ ਸੋ ਪਾਏ ਜਨ ਨਾਨਕ ਅਵਰ ਨ ਕੋਈ। ਸੋਰਠ ਮਹਲਾ ਪੰਜਵਾਂ ਘਰ ਪਹਿਲਾ ਤੇ ਤੁਕੇ ਏਕ ਓੰਕਾਰ ਸਤਿਗੁਰ ਪ੍ਰਸਾਦ। ਕਿਸ ਹਉ ਜਾਚੀ ਕਿਸ ਆਰਾਧੀ ਜਾਂ ਸਭ ਕੋ ਕੀਤਾ ਉਸੀ। ਜੋ ਜੋ ਦੀਸੇ ਵੱਡਾ ਵਡੇਰਾ ਸੋ ਸੋ ਖਾਕੂ ਰਲਸੀ। ਨਿਰਭਉ ਨਿਰੰਕਾਰ ਭਵ ਖੰਡਨ ਸਭ ਸੁਖ ਨਵ ਨਿਧਿ ਦੇਸੀ। ਅਰਜੁ ਤੇਰੀ ਦਾਤੀ ਰਾਜਾ ਮਾਨਸ ਬਪੜਾ ਕਿਆ ਸਾਲਾਹੀ। ਕਿਆ ਤਿਸ ਕਾ ਮੋਹਤਾਜਾ ਰਾਉ ਜਿਨ ਹਰਿ ਧਿਆਇਆ। ਸਭ ਕਿਛ ਤਿਸ ਕਾ ਤਿਸ ਕੀ ਭੂਖ ਗਵਾਈ। ਐਸਾ ਤਨ ਦੀਆ ਸੁਖ ਦਾਤੇ ਨੇ ਖੋਟ ਨ ਕਭੀ ਜਾਈ। ਅਨੰਦ ਪਿਆਸੋ ਸਹਿ ਸਮਾਣੇ ਸਤਿਗੁਰ ਮੇਲ ਮਿਲਾਈ। ਮਨ ਨਾਮ ਜਪ ਨਾਮ ਅਰਾਧ ਅਨੰਦ ਨਾਮ ਖਾਣੀ ਉਪਦੇਸ਼ ਸੁਣ ਸਾਧ ਸੰਤਨ ਕਾ ਸਾਚੂ ਕੀ ਕਾਣ ਜਮਾਣੀ। ਜਿਨ ਕੋ ਕਿਰਪਾਲ ਹੋਆ ਪ੍ਰਭ ਮੇਰਾ ਸੇ ਲਾਗੇ ਗੁਰ ਕੀ ਬਾਣੀ। ਕੀਮਤ ਕੌਣ ਕਰੇ ਪ੍ਰਭ ਤੇਰੀ ਤੂੰ ਸਰਬ ਜੀਆਂ ਦਇਆਲਾ। ਸਭ ਕੀ ਕੀਤਾ ਤੇਰਾ ਵਰਤੇ ਹਮ ਕਿਆ ਹਮ ਬਾਲ ਗੋਪਾਲਾ। ਰਾਖ ਲਿਓ ਨਾਨਕ ਜਨ ਤੁਮਰਾ ਜਿਉ ਪਿਤਾ ਪੂਤ ਕਿਰਪਾਲਾ। ਸੋਰਠ ਮਹੱਲਾ ਪੰਜਵਾਂ ਘਰ ਪਹਿਲਾ ਚੌਤੁਕੇ ਗੁਰੂ ਗੋਬਿੰਦ ਸਾਲਾਹੀਏ ਭਾਈ। ਮਨ ਤਨ ਹਿਰਦੇ ਧਾਰ ਸਾਚਾ ਸਾਹਿਬ ਮਨ ਵਸੇ ਭਾਈ ਆਕਰਣੀ ਸਾਰ। ਜਿਤ ਤਨ ਨਾਮ ਨਵ ਜੇ ਪਾਈ ਸੇ ਤਨ ਹੋਏ ਛਾਰ। ਸਾਧ ਸੰਗਤ ਕੋ ਵਾਰਿਆ ਭਾਈ ਜਿਨ ਏਕੰਕਾਰ ਆਧਾਰ। ਸੋਈ ਸਾਚਾ ਆਰਾਧਨਾ ਪਾਈ ਜਿਤੇ ਸਭ ਕਿਛ ਹੋਏ। ਗੁਰ ਪੂਰੇ ਜਾਣਾ ਆਇਆ ਭਾਈ ਤਿਸ ਬਿਨ ਅਵਰ ਨ ਕੋਇ। ਰਹਾਉ। ਨਾਮ ਮਿਉਣੇ ਪਚ ਮੋਇ ਪਾਈ ਗਣਤ ਨ ਜਾਏ ਗਣੀ। ਬਿਨ ਸੱਚ ਸੋਇ ਨ ਪਾਈਏ ਭਾਈ ਸਾਚਾ ਗਮ।